ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
CCTV 'ਚ ਕੈਦ ਇਹ ਚੋਰ ਨਾਕਾਮ ਕੋਸ਼ਿਸ਼ ਕਰ ਰਿਹਾ ਹੈ ਫਰੀਦਕੋਟ ਦੇ ਪਿੰਡ ਢੁੱਡੀ 'ਚ। ਪਿੰਡ ਦੇ ਮਾਲਵਾ ਗ੍ਰਾਮੀਣ ਬੈਂਕ 'ਚ ਡਾਕਾ ਮਾਰਨ ਦੀ ਨਾਕਾਮ ਕੋਸ਼ਿਸ਼ ਕੀਤੀ ਗਈ। ਅੱਧੀ ਰਾਤ ਨੂੰ ਬੈਂਕ ਦੀ ਤਿਜੋਰੀ ਤੋੜਦੇ ਹੋਏ CCTV 'ਚ ਚੋਰ ਕੈਦ ਹੋ ਗਏ। ਬੈਂਕ ਦੀ ਸੁਰੱਖਿਆ ਲਈ ਕੋਈ ਵੀ ਸੁਰੱਖਿਆ ਗਾਰਡ ਅਤੇ ਚੌਕੀਦਾਰ ਦੀ ਤਾਇਨਾਤੀ ਨਹੀਂ ਕੀਤੀ ਗਈ ਹੈ। ਸਵੇਰੇ ਬੈਂਕ ਦੇ ਤਾਲੇ ਟੁੱਟੇ ਦੇਖ ਸਥਾਨਕ ਲੋਕਾਂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ। ਇੱਕ ਚੋਰ ਦੀ ਤਸਵੀਰ ਦੇ ਆਧਾਰ ਤੇ ਪੁਲਿਸ ਪਿੰਡ ਅਤੇ ਆਲੇ-ਦੁਆਲੇ ਦੇ ਇਲਾਕੇ 'ਚ ਪੁੱਛਗਿੱਛ ਕਰ ਰਹੀ ਹੈ। ਪੰਜਾਬ 'ਚ ATM ਤੋੜਨ ਦੀਆਂ ਘਟਨਾਵਾਂ ਤਾਂ ਰੋਜ਼ ਸਾਹਮਣੇ ਆ ਰਹੀਆਂ ਨੇ। ਹੁਣ ਚੋਰਾਂ ਨੇ ਬੈਂਕਾਂ ਦੇ ਤਾਲੇ ਵੀ ਤੋੜਨੇ ਸ਼ੁਰੂ ਕਰ ਦਿੱਤੇ ਨੇ।
ਤੇ ਬੈਂਕ ਸੇਫ?
ਹਾਂਜੀ, ਬੈਂਕ ਦਾ ਕੈਸ਼ ਸੇਫ ਹੈ।
ਜਿਹੜਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰਨ ਲੱਗੇ ਆ, ਦੋਸ਼ੀ ਨੂੰ ਲੱਭ ਲਾਂਗੇ ਕਿਉਂਕਿ CCTV footage ਵੀ ਹੈ ਸਾਡੇ ਪਾਸ ਤੇ ਕਾਲ ਡੰਪ ਵੀ ਕਢਾ ਲਾਂਗੇ ਆਪਾਂ।
ਸਰ, ਕਿੰਨੇ ਸੇਫ 'ਚ ਕਿੰਨੇ ਪੈਸੇ ਪਏ ਸੀਗੇ?
ਇਹ ਨਾ ਮੈਨੇਜਰ ਸਾਹਿਬ ਨੇ ਦੱਸਿਆ ਵੀ ਕਰੀਬ 3 ਲੱਖ ਰੁਪਈਆ ਸੇਫ ਦੇ ਵਿੱਚ ਪਿਆ ਸੀਗਾ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।